ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਦੋਸਤੋ। ਤੇ ਨਾਭਾ ਮੰਡੀ ਦੀਆਂ ਤਿਆਰੀਆਂ ਹੋ ਗਈਆਂ ਪੂਰੀਆਂ ਐਨ, ਤੇ ਆਪਾਂ ਵੀ ਅੱਜ ਜਗ੍ਹਾ ਸੈੱਟ ਕਰਨ ਆਏ ਹੋਏ ਆ ਤੇ ਕਾਫੀ ਭਰਾ ਵੀ ਆਏ ਹੋਏ ਜਿਹੜੇ ਘੋੜੇ ਲਾਉਂਦੇ ਆ। ਆਹ ਦੇਖੋ ਜਿੱਥੇ ਅੱਡੇ ਆ ਜਿਹੜੇ ਜਿਹੜੇ ਵੀਰਾਂ ਦੇ, ਸਾਫ ਸਫਾਈਆਂ ਚੱਲ ਰਹੀਆਂ ਨੇ ਤੇ ਮਿੱਟੀ ਵਗੈਰਾ ਜਿਨ੍ਹਾਂ ਨੇ ਛਟਾਉਣੀ ਆ ਤੇ ਉਹ ਵੀ ਪ੍ਰਬੰਧ ਆ ਉਰੇ ਖਾਸ ਬਾਈ ਵੀਰ ਉਰੀ ਇੱਥੇ ਹੀ ਨੇ ਟਰਾਲੀਆਂ ਵਾਲੇ। ਤੇ ਇੱਧਰ ਵੀ ਅੱਡਾ ਤਿਆਰ ਕਰੀ ਜਾਂਦੇ ਆ ਬਾਈ ਸਰਬਜੀਤ ਵਰਗੇ। ਤੇ ਮੰਡੀ ਦਾ ਇਹ ਹਿਸਾਬ ਜਿਹੜਾ ਮਤਲਬ ਵੀ ਪਹਿਲਾਂ ਆਪਾਂ ਨੂੰ ਅਨੁਮਾਨ ਜਿਹਾ ਲੱਗ ਜਾਂਦਾ ਹੁੰਦਾ ਨਾ, ਇਸ ਵਾਰ ਦਾ ਜਿਹੜਾ ਅਨੁਮਾਨ ਆ ਇਹ ਲੱਗਦਾ ਵੀ ਬਹੁਤ ਜ਼ਿਆਦਾ ਭਰਨੀ ਆ ਮੰਡੀ। ਉਧਰ ਬਾਈ ਚਰਨਜੀਤ ਹੋਰਾਂ ਦਾ ਆ ਗਿਆ, ਸਲਾਣੇ ਵਾਲਿਆਂ ਦਾ, ਚਰਨੀ ਹੋਰਾਂ ਦਾ, ਤੇ ਇੱਧਰ ਬਾਈ ਜੱਗਪ੍ਰੀਤ ਹੋਰਾਂ ਦਾ, ਤੇ ਆ ਚਾਹ ਵਾਲੀ ਦੁਕਾਨ ਆ ਗਈ। ਤੇ ਆ ਜਿੱਥੇ ਆਪਣੀ ਗੱਡੀ ਖੜੀ ਆ ਇਹਦੀ ਬੈਕ ਸਾਈਡ ਬਿਲਕੁਲ ਆਪਣੇ ਘੋੜੇ ਹੋਣਗੇ। ਤੇ ਇਸ ਵਾਰ ਘੋੜੀਆਂ ਵੀ ਲੈ ਕੇ ਆਵਾਂਗੇ, ਜਿਵੇਂ ਸੁੰਦਰੀ ਨੂੰ ਵੀ ਦਿਖਾਵਾਂਗੇ ਆਪਾਂ ਜ਼ਰੂਰ, ਜਿਹੜੀ ਸ਼ਾਨਦਾਰ ਦੀ ਘੋੜੀ ਆਪਾਂ ਹੁਣ ਲੈ ਕੇ ਆਏ ਆ। ਸਫਾਈ ਠੇਕੇਦਾਰਾਂ ਨੇ ਵੀ ਕਰਤੀ ਬਾਈ, ਵੈਸੇ ਆਪੋ ਆਪਣੀ ਜਗ੍ਹਾ ਤੇ ਵੀ ਕਰਤੀ। ਤੇ ਆਪਣਾ ਅੱਡਾ ਆਹ ਜਗ੍ਹਾ ਤੇ ਲੱਗਣਾ। ਤੇ ਮਿੱਟੀ ਸਟਾਈ ਜਾਂਦੇ ਅੱਜ ਆਪਾਂ, ਹੋਰ ਵੀ ਥੋੜੀ ਜਿਹੀ ਸਟਾਈ ਆ ਮਿੱਟੀ, ਕਿਉਂਕਿ ਮੀਂਹ ਕਣੀ ਕਰਕੇ ਥੋੜਾ ਜਿਹਾ ਜੇ ਜਿੱਥੇ ਨੀਵਾਂ ਹੋ ਜੇ ਪਾਣੀ ਵਗੈਰਾ ਖੜ ਜਾਂਦਾ। ਬਾਕੀ ਆ ਖੁਰਲੀਆਂ ਕੋਲੇ ਸਫਾਈ ਹੋ ਗਈ। ਤੇ ਆਹ ਖੇਲਾਂ ਦੇਖੋ ਪ੍ਰਬੰਧ ਪੂਰਾ ਵਧੀਆ, ਜਿਵੇਂ ਆਪਾਂ ਆਪਣੇ ਜਾਨਵਰਾਂ ਨੂੰ ਪਾਣੀ ਵਗੈਰਾ ਪਿਲਾਉਂਦੇ ਹੁੰਦੇ ਆ। ਤੇ ਖੇਲਾਂ ਦੀ ਸਫਾਈ ਹੋ ਗਈ, ਪਾਣੀ ਪੂਣੀ ਦਾ ਪ੍ਰਬੰਧ ਪੂਰਾ। ਤੇ ਕੁਛ ਕੁ ਭਰਾ ਜਿਹੜੇ ਨਾ ਪੁਰਾਣੇ ਜੁੜੇ ਹੋਏ ਆ ਇਸ ਮੰਡੀ ਨਾਲ, ਉਹ ਹਰਿਆਣੇ ਤੋਂ ਘੋੜੀਆਂ ਆਈਆਂ ਨੇ, ਅਸ਼ਤਰ ਆਏ ਆ ਤੇ ਜਾਨਵਰ ਆਉਣ ਲੱਗੇ ਨਾਭਾ ਮੰਡੀ ਦੇ ਵਿੱਚ। ਇਹ ਕਾਰਨ ਕੀ ਆ ਆਉਣ ਦਾ, ਇਹ ਬੰਦਿਆਂ ਨੂੰ ਬਈ ਪੋਸਟਰ ਦਾ ਕਿਸੇ ਚੀਜ਼ ਦਾ ਪਤਾ ਵੀ ਨਹੀਂ ਹੈਗਾ ਇਹ ਭਰਾਵਾਂ ਨੂੰ ਵੀ। ਆਪਾਂ ਦੇਖੋ ਵੀਡੀਓ ਵੀ ਪਾਉਂਦੇ ਆ ਹਨਾ, ਪਰ ਇਹਨਾਂ ਨੂੰ ਪੱਕੀਆਂ ਮੰਡੀਆਂ ਜਿਵੇਂ ਪਤਾ ਉਹਨਾਂ ਨੂੰ ਵੀ ਪੱਚੀ ਭਾਦੋਂ ਦੇ ਏੜ ਗੇੜ ਮੰਡੀ ਲੱਗਦੀ ਆ, ਇਹ ਉਹ ਹਿਸਾਬ ਨਾਲ ਆਉਂਦੇ ਨੇ ਵੀਰ। ਇਸ ਕਰਕੇ ਆਪਾਂ ਜਿਵੇਂ ਕਈ ਵਾਰ ਮੰਡੀ ਦੇ ਨਾਲ ਤਰੀਕਾਂ ਚੇਂਜ ਕਰ ਦਿੰਦੇ ਨੇ, ਉਹ ਉਸ ਕਰਕੇ ਜਿਹੜੇ ਪੱਕੇ ਬੰਦੇ ਆਉਂਦੇ ਨੇ ਜਿਹਨਾਂ ਨੂੰ ਪੋਸਟਰ ਵਗੈਰਾ ਦਾ ਕੁਝ ਪਤਾ ਹੀ ਨਹੀਂ ਹੁੰਦਾ, ਜਿਵੇਂ ਪੁਰਾਣੀਆਂ ਲੰਮੇ ਟਾਈਮ ਤੋਂ ਮੰਡੀਆਂ ਇਹ ਲੱਗਦੀਆਂ ਆ ਰਹੀਆਂ ਨੇ, ਉਹ ਹਿਸਾਬ ਨਾਲ ਉਹ ਆਉਂਦੇ ਨੇ। ਤੇ ਜਾਨਵਰ ਆਉਣੇ ਸਟਾਰਟ ਹੋ ਗਏ, ਸਾਫ ਸਫਾਈਆਂ ਚੱਲ ਰਹੀਆਂ ਨੇ, ਟਰੈਕਟਰਾਂ ਨਾਲ ਪੱਧਰ ਪਧਰਾਈ ਹੋ ਰਹੀ ਆ ਸਾਰੀ। ਤੇ ਇੱਧਰ ਤਾਂ ਏਪੀ ਟੈਂਟ ਵੀ ਲੱਗ ਗਿਆ, ਦੋ ਤਿੰਨ ਏਪੀ ਟੈਂਟ ਲੱਗ ਗਏ। ਬਾਕੀ ਸਟੋਰੀਆਂ ਵਾਲੇ ਭਰਾ ਆ ਗਏ ਇੱਥੇ, ਜਿਹੜੇ ਭਰਾਵਾਂ ਨੇ ਆਪਣੇ ਜਾਨਵਰ ਲਾਉਣੇ ਆ, ਸਟੋਰੀ ਲਵਾਉਣੀ ਆ, ਟੈਂਟ ਲਵਾਉਣਾ, ਕੁਝ ਵੀ ਪ੍ਰਬੰਧ ਉਹ ਆ ਕੇ ਆਪਣਾ ਭਾਈ ਕਰ ਲਓ, ਕਿਉਂਕਿ ਜਾਨਵਰ ਸਟਾਰਟ ਹੋ ਗਏ ਸੱਤ ਤਰੀਕ ਨੂੰ ਵੀ, ਕੱਲ ਨੂੰ ਹੋਰ ਆ ਜਾਣਾ, ਅੱਠ ਤੋਂ ਤਾਂ ਮੰਡੀ ਵਧੀਆ ਸਟਾਰਟ ਹੋ ਜੂ ਪੂਰੀ ਬਾਈ ਇਹ। ਤੇ ਇੱਧਰ ਆਪਣਾ ਬਾਈ ਲਾਡੀ ਸ਼ੇਰਗਿੱਲ, ਬਾਈ ਗੁਪਤਾ ਤੇ ਬਾਈ ਅਮਰਿੰਦਰ ਲੱਗ ਰਹੇ ਨੇ ਵੀ। ਇੱਥੇ ਘੋੜੀਆਂ ਬੰਨਣੀਆਂ ਨੇ, ਸਾਹਮਣੇ ਘੋੜੇ ਆਉਣਗੇ। ਤੇ ਤਿਆਰੀਆਂ ਸਾਰੇ ਭਰਾ ਪੂਰੀਆਂ ਕਰੀ ਜਾਂਦੇ ਆ। ਤੇ ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਸੀ ਜਿਨ੍ਹਾਂ ਨੇ ਇੱਕ ਦੋ ਜਾਨਵਰ ਲੈ ਕੇ ਆਉਣਾ, ਸ਼ੈੱਡ ਬਹੁਤ ਸੋਹਣੇ ਬਣੇ ਹੋਏ ਆ ਤੇ ਮੀਂਹ ਕਣੀ ਤੋਂ ਪ੍ਰਬੰਧ ਪੂਰਾ, ਪਾਣੀ ਦਾ ਬਿਜਲੀ ਦਾ ਪ੍ਰਬੰਧ ਸਾਰਾ ਇੱਥੇ ਹੋਣਾ ਹੀ ਆ, ਲੰਗਰ ਪਾਣੀ ਦਾ ਵੀ ਪ੍ਰਬੰਧ ਹੋਣਾ।
ਉਹ ਵੀ ਲੈ ਕੇ ਆ ਸਕਦੇ ਨੇ। ਬਾਕੀ ਮੇਲਾ ਦੇਖਣ ਜ਼ਰੂਰ ਪਹੁੰਚੋ ਬਾਈ, ਬਹੁਤ ਸੋਹਣੇ ਘੋੜੇ, ਚੋਟੀ ਦੇ ਘੋੜੇ ਆ ਰਹੇ ਆ। ਤੇ ਇਹ ਇੱਕ ਇਹੋ ਜਿਹੀ ਮੰਡੀ ਹੈ ਵੀ ਜਿੱਥੇ ਜਿੰਨੇ ਵੱਲ ਘੋੜੇ ਆਉਂਦੇ, ਉੱਥੇ ਸੇਲ ਪਰਚੇਜ ਜਿਹੜੀ ਅਸਤਰਾਂ ਦੀ, ਗਧੇ ਖੱਚਰਾਂ ਦੀ ਉਰੇ ਪੂਰੀ ਹੁੰਦੀ ਆ। ਇਹ ਪੁਰਾਣੀ ਮੰਡੀ ਸੀ ਨਾ ਬਾਈ ਜਿਹੜੀ, ਇੱਥੇ ਜ਼ਿਆਦਾਤਰ ਗਧਿਆਂ ਤੇ ਖੱਚਰਾਂ ਦੀ ਮੰਡੀ ਲੱਗਦੀ ਸੀ। ਹੌਲੀ ਹੌਲੀ ਚਲੋ ਘੋੜੇ ਵੀ ਆਉਣ ਲੱਗ ਗਏ। ਇਹ ਮੰਡੀ ਮੰਡੀ ਦੇ ਵਿੱਚ ਦੂਰੋਂ ਦੂਰੋਂ ਵਪਾਰੀ ਆਉਂਦਾ। ਤੇ ਜੇ ਕਿਸੇ ਹੋਰ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਕਮੈਂਟ ਕਰ ਦਿਓ, ਆਪਾਂ ਜ਼ਰੂਰ ਦੱਸਾਂਗੇ। ਤੇ ਤਿਆਰੀਆਂ ਫੁੱਲੋ ਫੁੱਲ ਚੱਲ ਰਹੀਆਂ ਨੇ, ਬਾਕੀ ਤੁਹਾਨੂੰ ਆਪਾਂ ਅਪਡੇਟ ਸਾਰੀ ਟਾਈਮ ਟੂ ਟਾਈਮ ਦਿੰਦੇ ਰਹਾਂਗੇ। ਧੰਨਵਾਦ ਸਾਰੇ ਦੋਸਤਾਂ ਦਾ।